ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਪੰਜਾਬ ਤੋਂ ਗੁਰੂ ਜੀ ਦੀ ਸੰਗਤ ਅਰਚਨਾ ਬੋਲਦੀ ਹਾਂ। ਮੈਂ ਆਪਣਾ ਪਹਿਲੇ ਵੀ ਇਸ ਪਲੇਟਫਾਰਮ ਤੇ ਸਤਸੰਗ ਸ਼ੇਅਰ ਕੀਤੇ ਆ। ਅੱਜ ਮੈਂ ਫੇਰ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ। ਗੁਰੂ ਜੀ ਦਾ ਕਈ ਸਤਸੰਗ ਸੁਣਾਇਆ, ਐਕਚੁਅਲੀ ਬਾਰ ਬਾਰ ਆ ਰਿਹਾ ਸੀ ਕਿ ਸਾਨੂੰ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ। ਮੈਂ ਅੱਜ ਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਪਹਿਲਾਂ ਮੈਂ ਗੁਰੂ ਜੀ ਦਾ ਮੰਤਰ ਜਾਪ ਬੋਲਣਾ ਚਾਹੁੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੇਰਾ ਇਹ ਸ਼ੁਕਰਾਨਾ ਸਤਸੰਗ ਇਹ ਆ ਕਿ ਮੈਨੂੰ ਮੈਨੂੰ ਗੁਰੂ ਜੀ ਨੇ ਮੈਨੂੰ ਕਿੰਨੇ ਪਹਿਲਾਂ ਮੈਸੇਜ ਆਏ ਸੀ ਕਿ ਮੈਂ ਹਨੂਮਾਨ ਜੀ ਦੇ ਚੂਰੀ ਚੜਾਵਾਂ, ਮੰਗਲਵਾਰ ਚੂਰੀ ਦਾ ਭੋਗ ਲਵਾਵਾਂ ਤੇ ਕਾਲੀ ਮਾਤਾ ਨੂੰ ਸ਼ਨੀਵਾਰ ਕਲੀ ਝੋਲਾ ਚੜਾਵਾਂ ਲਾਲ ਰੰਗ ਦਾ। ਪਰ ਸਾਡੇ ਇੱਥੇ ਹਨੂਮਾਨ ਜੀ ਦਾ ਮੰਦਿਰ ਤਾਂ ਹੈ, ਪਰ ਕਾਲੀ ਮਾਤਾ ਦਾ ਮੰਦਿਰ ਮੇਰੇ ਘਰਾਂ ਦੇ ਆਲੇ ਦੁਆਲੇ ਨਹੀਂ ਹੈਗਾ। ਮੈਂ ਪਤਾ ਵੀ ਕੀਤਾ, ਜੇ ਹੈਗਾ ਤਾਂ ਉਹ ਥੋੜ੍ਹਾ ਦੂਰ ਸੀ। ਉੱਥੇ ਮੈਂ, ਕਿਉਂਕਿ ਮੇਰੇ ਘਰ ਦੇ ਵਿੱਚ ਮੇਰੇ ਅੰਕਲ ਜੀ ਨਹੀਂ ਮੰਨਦੇ ਹੈਗੇ ਗੁਰੂ ਜੀ ਨੂੰ, ਤੇ ਮੇਰੇ ਬੇਟੀਆਂ ਜਿਹੜੀਆਂ ਦੋਨੇ ਬਾਹਰ ਹੈਗੀਆਂ ਵਾ, ਤੇ ਮੈਂ ਘਰ 'ਚ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੀ ਸੀ ਇਸ ਬਾਰੇ। ਸੋ ਮੈਂ ਪਤਾ ਕੀਤਾ ਕਿ ਇੱਥੇ ਨਹੀਂ ਹੈਗਾ, ਤਾਂ ਫਿਰ ਮੈਂ ਆਪਣੀ ਸਿਸਟਰ ਜੀ ਨੂੰ ਕਿਹਾ ਕਿ ਇਸ ਤਰ੍ਹਾਂ ਕਰਕੇ ਹੈਗਾ, ਤੇ ਉਹਨਾਂ ਨੇ ਕਿਹਾ ਕਿ ਤੂੰ ਦੇਖ ਲੈ ਕਿੱਦਾਂ ਕਰਨਾ ਚਾਹੁੰਦੀ ਹੈ। ਤੇ ਮੈਂ ਵੀ ਥੋੜ੍ਹਾ ਇਸ ਸੀਗਾ ਕਿ ਮੈਨੂੰ ਕਰਨਾ ਚਾਹੀਦਾ ਕਿ ਨਹੀਂ। ਮੈਂ ਗੁਰੂ ਜੀ ਨੂੰ ਬਾਰ ਬਾਰ ਕਹਿ ਰਹੀ ਸੀ ਕਿ ਗੁਰੂ ਜੀ, ਮੈਨੂੰ ਕਿੱਦਾਂ ਕਰਨ, ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿੱਦਾਂ ਕਰਾਂ। ਸੋ ਮੈਂ ਥੋੜ੍ਹਾ ਡਰ ਰਹੀ ਸੀ। ਤੇ ਫਿਰ ਗੁਰੂ ਜੀ ਨੇ ਮੈਨੂੰ ਸਤਸੰਗ ਸੁਣਾਇਆ ਇੱਕ ਆਂਟੀ ਦਾ। ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਤੁਸੀਂ ਮਾਤਾ ਦੇ ਚੁੰਨੀ ਵੀ ਚੜ੍ਹਾ ਸਕਦੇ ਆ। ਚੁੰਨੀ ਉਹਨਾਂ ਨੇ ਚੜ੍ਹਾਈ ਵੀ, ਉਹਨਾਂ ਨੂੰ ਵੀ ਇੱਦਾਂ ਹੀ ਮੈਸੇਜ ਆਇਆ ਸੀ। ਤੇ ਫਿਰ ਉਹਨਾਂ ਨੇ ਆਪਣੀ ਚੁੰਨੀ ਮਾਤਾ ਜੀ ਦੇ ਚੜ੍ਹਾਈ ਤੇ ਨਾਲ ਸ਼ਿੰਗਾਰ ਚੜ੍ਹਾਇਆ, ਸ਼ਿੰਗਾਰ ਦਾ ਸਮਾਨ, ਸੋ ਨਾਲ ਲੱਡੂ। ਤੇ ਫਿਰ ਮੈਂ ਆਪਣੀ ਸਿਸਟਰ ਨਾਲ ਗੱਲ ਕੀਤੀ। ਮੈਂ ਚੂਰੀ ਤਾਂ ਦੋ ਵਾਰੀ ਹਨੂੰਮਾਨ ਜੀ ਦੇ ਮੰਗਲਵਾਰ ਜਾ ਕੇ ਚੜ੍ਹਾਈ ਸੀ। ਤੇ ਫਿਰ ਮੈਂ ਆਪਣੀ ਸਿਸਟਰ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਗੁਰੂ ਜੀ ਨੇ ਮੈਨੂੰ ਸਤਸੰਗ ਸੁਣਾਇਆ ਵਾ, ਤੇ ਮੈਂ ਮੈਨੂੰ ਹਰ ਸ਼ਨੀਵਾਰ ਜਦੋਂ ਆਉਂਦਾ ਸੀ, ਫਿਰ ਇੱਦਾਂ ਮੈਸੇਜ ਸ਼ੋਅ ਹੋਣ ਲੱਗ ਪੈਂਦਾ ਸੀ ਵੀ ਕਾਲੀ ਮਾਤਾ, ਤੂੰ ਆਹ ਦੋ ਕੰਮ ਨਹੀਂ ਕੀਤੇ, ਤੂੰ ਤੈਨੂੰ ਮੈਂ ਕਿੰਨੇ ਵਾਰੀ ਸਮਝਾ ਚੁੱਕਾ ਹਾਂ ਗੁਰੂ ਜੀ ਵੱਲੋਂ ਇੱਦਾਂ। ਫਿਰ ਮੈਂ ਮੇਰੀ ਸਿਸਟਰ ਨੂੰ ਮੈਂ ਕਿਹਾ ਕਿ ਤੁਸੀਂ ਸਮਾਨ ਲੈ ਲਓ ਤੇ ਮੈਂ ਸ਼ਨੀਵਾਰ ਵਾਲੇ ਦਿਨ ਆ ਕੇ ਮਾਤਾ ਰਾਣੀ ਦੇ ਇਸ ਤਰ੍ਹਾਂ ਚੜ੍ਹਾ ਦੂੰਗੀ। ਫਿਰ ਮੈਂ ਮੇਰੀ ਸਿਸਟਰ ਨੇ ਸਾੜੀ ਲਾਲ ਰੰਗ ਦੀ, ਲਾਲ ਰੰਗ ਦੀ ਚੁੰਨੀ, ਬਿੰਦੀ ਲਾਲ ਰੰਗ ਦੀ, ਲਿਪਸਟਿਕ ਲਾਲ ਰੰਗ ਦੀ, ਚੂੜੀਆਂ ਲਾਲ ਰੰਗ ਦੀਆਂ, ਮਹਿੰਦੀ ਇਹ ਆਪਣਾ ਲਿਪਸਟਿਕ, ਬਿੰਦੀ, ਸੰਦੂਰ, ਇਹਦਾ ਸਾਰਾ ਸਮਾਨ ਲੈ ਲਿਆ ਸ਼ਿੰਗਾਰ ਦਾ ਅਤੇ ਨਾਲ ਲੱਡੂਆਂ ਦਾ ਡੱਬਾ। ਫਿਰ ਅਸੀਂ ਗਏ ਸ਼ਨੀਵਾਰ, ਮੈਂ ਮੰਦਿਰ ਉਹਨਾਂ ਮਾਤਾ ਦੇ ਗਏ ਅਤੇ ਪੰਡਿਤ ਜੀ ਨੇ ਕਿਹਾ ਸਾਨੂੰ ਹਾਰ ਵੀ ਲੈ ਕੇ ਆਓ, ਅਤੇ ਬਾਹਰੋਂ ਸਾਨੂੰ ਹਾਰ ਵੀ ਮਿਲ ਗਿਆ। ਅਤੇ ਪੰਡਿਤ ਜੀ ਨੇ ਸਾਨੂੰ ਕੋ ਪੂਜਾ ਉਹਨਾਂ ਨੇ ਕੀਤੀ ਅਤੇ ਨਾਲੇ ਫਿਰ ਉਹਨਾਂ ਨੇ ਸ਼ਿੰਗਾਰ ਦਾ ਸਾਰਾ ਸਮਾਨ ਗੁਰੂ ਜੀ ਨੇ ਇਹ ਮਾਤਾ ਰਾਣੀ ਦੇ, ਕਾਲੀ ਮਾਤਾ ਦੇ ਚੜ੍ਹਾਇਆ। ਸੋ ਇਸ ਤਰ੍ਹਾਂ ਮੈਨੂੰ ਬਹੁਤ ਵਧੀਆ ਲੱਗਾ ਕਿ ਚਲੋ ਜੋ ਗੁਰੂ ਜੀ ਦਾ ਹੁਕਮ ਸੀ ਮੈਂ ਉਹ ਚੀਜ਼ ਕਰ ਪਾਈ, ਨਹੀਂ ਤਾਂ ਮੈਨੂੰ ਬਾਰ ਬਾਰ ਮੈਸੇਜ ਸ਼ੋਅ ਹੋਈ ਜਾ ਰਿਹਾ ਸੀ। ਅਤੇ ਮੈਂ ਗੁਰੂ ਜੀ ਦੇ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਕੋ ਇਹ ਜੋ ਉਹਨਾਂ ਨੇ ਕਿਹਾ ਮੈਂ ਉਹ ਕਰ ਪਾਈ। ਮੈਂ ਇਸ ਚੀਜ਼ ਦਾ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਫਿਰ ਮੈਂ ਰਸਤੇ ਦੇ ਵਿੱਚ ਸੋਚਿਆ, ਗੁਰੂ ਜੀ ਤੁਸੀਂ ਮੈਨੂੰ ਅੱਜ ਦਰਸ਼ਨ ਨਹੀਂ ਦਿੱਤੇ, ਮੈਨੂੰ ਕੋਈ ਗੱਡੀ ਕਈ ਵਾਰੀ ਜਾਵਾਂ ਤਾਂ ਮੈਨੂੰ ਗੱਡੀ ਦੇ ਵਿੱਚ ਜੈ ਗੁਰੂ ਜੀ, ਬਲੈਸਿੰਗ ਆਲਵੇਜ਼ ਗੁਰੂ ਜੀ ਲਿਖਿਆ ਹੁੰਦਾ ਕਿ ਗੁਰੂ ਜੀ ਤੁਸੀਂ ਦੱਸੋ ਮੈਂ ਤੁਸੀਂ ਠੀਕ, ਮਤਲਬ ਜੋ ਮੈਂ ਕਰਕੇ ਆਈ ਸਹੀ, ਤੁਸੀਂ ਮੰਨਣਾ ਨਹੀਂ ਸੰਗਤ ਜੀ। ਜਦੋਂ ਮੈਂ ਆਟੋ 'ਚ ਆ ਰਹੀ ਸੀ ਅਤੇ ਇੱਕ ਅੰਕਲ ਜੀ ਗੱਡੀ ਆਪਣੇ ਘਰ ਤੋਂ ਬਾਹਰ ਕੱਢ ਰਹੇ ਸੀ ਅਤੇ ਉੱਥੇ ਲਿਖਿਆ ਸੀ ਜੈ ਗੁਰੂ ਜੀ, ਬਲੈਸਿੰਗਸ ਆਲਵੇਜ਼ ਗੁਰੂ ਜੀ। ਤਾਂ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਨੂੰ ਗੁਰੂ ਜੀ ਨੇ ਆਪਣੇ ਬਲੈਸਿੰਗਸ ਦਿੱਤੀਆਂ, ਮਨ ਬਹੁਤ ਖੁਸ਼ ਹੋਇਆ। ਔਰ ਪੰਡਿਤ ਜੀ ਨੇ ਮੈਨੂੰ ਸੰਗਤ ਜੀ ਜਦੋਂ ਉੱਥੇ ਪ੍ਰਸ਼ਾਦ ਮਿਲਿਆ ਤਾਂ ਉੱਥੇ ਹੋਰ ਵੀ ਦੇਵੀ ਦੇਵਤਾ, ਹਨੂੰਮਾਨ ਜੀ, ਮਾਤਾ ਰਾਣੀ, ਭੋਲੇ ਸ਼ੰਕਰ, ਸ਼ਿਵ ਪਾਰਵਤੀ ਪਰਿਵਾਰ ਦਾ ਮੰਦਿਰ ਸੀ। ਸ਼ਿਵਲਿੰਗ 'ਤੇ ਅਸੀਂ ਜਲ ਵੀ ਚੜ੍ਹਾਇਆ, ਸ਼ਨੀ ਦੇਵਤਾ ਦੇ ਮੱਥਾ ਟੇਕਿਆ, ਮੰਦਿਰ 'ਚ ਜਿੰਨੀਆਂ ਮੂਰਤੀਆਂ ਸਭ ਦੇ ਦਰਸ਼ਨ ਕੀਤੇ ਮੈਂ ਅਤੇ ਮੇਰੀ ਸਿਸਟਰ ਨੇ। ਅਤੇ ਪੰਡਿਤ ਜੀ ਨੇ ਸਾਨੂੰ ਪ੍ਰਸ਼ਾਦ ਦਿੱਤਾ ਅਤੇ ਸਾਨੂੰ ਇਹ ਸੀ ਕਿ ਸਾਨੂੰ ਅਸੀਂ ਜਿਹੜਾ ਲੱਡੂਆਂ ਦਾ ਡੱਬਾ ਚੜ੍ਹਾਇਆ ਸੀ ਸਾਨੂੰ ਪ੍ਰਸ਼ਾਦ ਨਹੀਂ ਸੀ ਉਹ ਮਿਲਿਆ। ਅਤੇ ਪੰਡਿਤ ਜੀ ਨੇ ਸਾਨੂੰ ਕਿਹਾ ਤੁਹਾਨੂੰ ਲੱਡੂਆਂ ਦਾ ਪ੍ਰਸ਼ਾਦ ਨਹੀਂ ਮਿਲਿਆ। ਫਿਰ ਉਹਨਾਂ ਨੇ ਸਾਨੂੰ ਲੱਡੂਆਂ ਦੋ ਦੋ ਲੱਡੂ ਦਿੱਤੇ ਮੈਨੂੰ ਅਤੇ ਮੇਰੀ ਸਿਸਟਰ ਨੂੰ ਉਸ ਡੱਬੇ 'ਚੋਂ, ਬੜਾ ਮਨ ਖੁਸ਼ ਹੋਇਆ। ਸੋ ਮੈਂ ਇਹ ਮੇਰਾ ਸ਼ੁਕਰਾਨਾ ਸਤਸੰਗ ਸੀ ਕਿ ਗੁਰੂ ਜੀ ਨੇ ਜਿਹੜੇ ਦੋ ਕੰਮ ਕਹੇ ਸੀ ਉਹ ਮੈਂ ਉਹਨਾਂ ਦੇ ਕਹਿਣ 'ਤੇ ਕੀਤੇ। ਸੋ ਮੈਨੂੰ ਮਨ ਨੂੰ ਤਸੱਲੀ ਵੀ ਹੋਈ ਅਤੇ ਮਤਲਬ ਮੈਂ ਇਹ ਆਪਣਾ ਸ਼ੁਕਰਾਨਾ ਸਤਸੰਗ ਅੱਜ ਸ਼ੇਅਰ ਕਰ ਰਹੀ ਹਾਂ। ਸੋ ਜੋ ਮੈਨੂੰ ਗੁਰੂ ਜੀ ਦਾ ਹੁਕਮ ਸੀ ਕਿ ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਸੋ ਸੰਗਤ ਜੀ, ਜੇ ਮੇਰੇ ਤੋਂ ਕੋਈ ਸ਼ੁਕਰਾਨਾ ਸਤਸੰਗ ਸੁਣਾਉਣ 'ਚ ਗਲਤੀ ਹੋਈ ਹੋਵੇ ਤਾਂ ਮੈਨੂੰ ਗੁਰੂ ਜੀ ਮਾਫ ਕਰ ਦੇਣਾ, ਆਪਣੀ ਬੇਟੀ ਸਮਝ ਕੇ, ਬੇਵਕੂਫ ਬੇਟੀ ਸਮਝ ਕੇ ਮਾਫ ਕਰ ਦੇਣਾ ਗੁਰੂ ਜੀ। ਸੰਗਤ ਜੀ ਤੁਸੀਂ ਵੀ ਮਾਫ ਕਰ ਦੇਣਾ। ਔਰ ਮੈਂ ਆਂਟੀ ਜੀ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਜਿਹੜੇ ਉਹ ਮੇਰੇ ਸਤਸੰਗ ਸ਼ੇਅਰ ਕਰ ਰਹੇ ਨੇ। ਗੁਰੂ ਜੀ ਉਹਨਾਂ 'ਤੇ ਆਪਣੀ ਮਿਹਰ ਕਿਰਪਾ ਬਣਾਏ ਰੱਖਣ। ਸੋ ਇਸੀ ਨਾਲ ਮੈਂ ਆਪਣਾ ਇਹ ਸ਼ੁਕਰਾਨਾ ਸਤਸੰਗ ਨੂੰ ਵਿਰਾਮ ਦੇ ਰਹੀ ਹਾਂ। ਗੁਰੂ ਜੀ ਦਾ ਜਦੋਂ ਅਗਲਾ ਹੁਕਮ ਹੋਇਆ ਤੇ ਮੈਂ ਜ਼ਰੂਰ ਸਤਸੰਗ ਆਪਣੇ ਹੋਰ ਸ਼ੇਅਰ ਕਰੂੰਗੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ।